ਮੇਰੀ ਤੇ ਇਹ ਗੱਲ ਕੀ ਪਤਾ ਕਿਹਨੂੰ ਬਣ ਜਾਏ, ਨਾਲ ਇਹ ਗੱਲਾਂ ਤੁਹਾਡੇ ਨਾਲ ਹੁੰਦੀਆਂ। ਨਾ ਮੇਰਾ ਉਹਦੇ ਨਾਲ ਕੋਈ ਦੁਸ਼ਮਣੀ, ਨਾ ਕੋਈ
ਜੋ ਹੋ ਗਿਆ ਨਾ, ਭਾਣਾ ਮੰਨਣਾ ਪੈਣਾ। ਆਪਾਂ ਤੁਹਾਡੇ ਨਾਲ ਆ, ਸਾਡਾ ਮਹੱਲਾ ਸਾਰਾ।
ਜੋੜ ਕੇ ਬੇਨਤੀ ਕਰਦੇ, ਮੈਂ ਪ੍ਰਵਾਸੀ ਆਦਮੀ ਰਹਿਣਾ 30 ਸਾਲ ਸੇ, ਲੇਕਿਨ ਮੇਰੀ ਸੁਣਵਾਈ ਸਰ ਕਹਿੰਦੇ ਪਏ ਹੈ ਹੋਏਗੀ, ਪਰ
ਮੈਨੂੰ ਮੇਰੇ ਮੁੰਡੇ ਨੂੰ ਮਾਰਤਾ ਇਹਨਾਂ ਨੇ, ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੁੰਡੇ ਦਾ ਮੇਰਾ ਬਦਲਾ ਲੈਣਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਉਹਦਾ ਜਵਾਈ, ਉਹਦੇ ਸਾਰੇ ਟੱਬਰ ਨੇ ਮਾਰਿਆ ਮੇਰੇ ਮੁੰਡੇ ਨੂੰ। ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੇਰੇ ਵੱਡੇ ਮੁੰਡੇ ਨੂੰ ਕੁੱਟਿਆ, ਮੇਰੇ ਛੋਟੇ ਨੂੰ ਕੁੱਟਿਆ, ਮੇਰੇ ਸਾਰੇ ਬੱਚਿਆਂ ਨੂੰ ਮਾਰਿਆ।
ਸਾਰਾ ਗੰਦ ਸ਼ੰਕਰ ਨੇ ਪਾਇਆ।
मेरा नाम सर हरिशंकर है। मैं गुरबख्श नगर गली 3, गली नंबर 3 में रह रहा हूँ, ਠੀਕ ਹੈ ਨਾ ਸਰ?
ਕੀ ਗੱਲ ਹੋਈ ਰਾਤੀ ਤੁਹਾਡੇ ਬੇਟੇ ਨਾਲ?
ਸਾਡੇ ਬੇਟੇ ਨਾਲ ਗੱਲ ਹੋਈ ਹੈ ਜੇ ਸਾਡਾ ਭਤੀਜਾ ਇੱਥੇ ਆਇਆ ਸੀ ਸਾਡੇ ਘਰ, ਤੇ ਉਹਨੂੰ ਛੱਡਣ ਗਏ ਸੀ ਸਾਡਾ ਛੋਟਾ ਬੇਟਾ ਤੇ ਬੜਾ ਬੇਟਾ। ਉਹਦੇ ਗਲੀ 'ਚ ਇੱਕ ਕੁੱਤਾ, ਤਾਂ ਕਰਕੇ ਉਹਨੂੰ ਡਰ ਕੇ ਨਾ ਤੇ ਉਹਨੂੰ ਇੱਕ ਦੋ ਵਾਰੀ ਭਤੀਜੇ ਨੂੰ ਪੈ ਵੀ ਗਿਆ ਕੁੱਤਾ। ਤਾਂ ਕਰਕੇ ਕਹਿੰਦਾ ਮੈਨੂੰ ਅੱਗੇ ਲੰਘਾ ਦਿਓ ਤਾਂ ਮੈਂ ਉਧਰ ਚੱਲ ਜਾਵਾਂਗਾ। ਉਹ ਸਰ ਲੰਘਾਉਣ ਗਏ ਤਾਂ ਉਧਰੋਂ ਉਹਨਾਂ ਦਾ ਬੇਟਾ ਆਂਦਾ ਪਿਆ ਸੀ ਮੋਟਰਸਾਈਕਲ ਸੇ, ਤਾਂ ਉਹਨਾਂ ਨੇ ਸਾਡੇ ਵੱਡੇ ਬੇਟੇ ਦੇ ਪੈਰ ਤੇ ਉਹਨੇ ਮੋਟਰਸਾਈਕਲ ਮਾਰਿਆ। ਤਾਂ ਕਹਿੰਦਾ ਤੂੰ ਰੋਂਗ ਸਾਈਡ ਆ ਕੇ ਮੈਨੂੰ ਮਾਰਦਾ ਤੇ ਤੇਰਾ ਸਾਈਡ ਉਹ, ਤੂੰ ਉਧਰੋਂ ਚੱਲ ਜਾ। ਇੰਨੇ 'ਚ ਸਰ ਉਹ ਗੁੱਸਾ ਹੋ ਕੇ ਆ ਕੇ ਸਾਡੇ ਬੇਟੇ ਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀ, ਸਾਡੇ ਛੋਟੇ ਬੇਟੇ ਨੂੰ ਤਾਂ ਵੱਡੇ ਬੇਟੇ ਨੂੰ। ਉਹਦੇ ਸਾਰੇ ਕੱਪੜੇ ਕੁਪੜੇ ਸਰ ਉਹਨਾਂ ਨੇ ਫਾੜ ਦਿੱਤੇ।
ਤੇ ਫਿਰ ਅੱਧੇ ਆਪਣਾ ਜਿਹੜਾ ਤੁਹਾਡਾ ਬੇਟਾ ਕਿੱਦਾਂ ਗਿਆ ਉੱਥੇ?
ਮੇਰਾ ਦੋਸਤ, ਇਹ ਮੇਰਾ ਬੇਟਾ ਦਵਾਈ ਲੈਣ ਗਿਆ ਸੀ ਜਾਂ ਕੁਝ ਖਾਣ ਗਿਆ ਸੀ? ਉਹ ਤਾਂ ਹੁੰਦਾ ਤਾਂ ਦੱਸਦਾ ਨਾ ਸਰ, ਹੁੰਦਾ ਤਾਂ ਦੱਸਦਾ ਨਾ। ਅਬ ਉਧਰੋਂ ਆਇਆ ਤੇ ਇਹਨਾਂ ਨੂੰ ਦੇਖਿਆ ਕਿ ਉਹ ਕੁੱਟਦੇ ਪਏ ਆ। ਕਹਿੰਦਾ ਭਾਜੀ ਦੱਸੋ ਕੀ ਗੱਲ ਹੋ ਗਈ ਹੈ, ਕੋਈ ਗੱਲ ਹੈ ਤਾਂ ਮੈਨੂੰ ਦੱਸੋ। ਆਪਾਂ ਕੋਈ ਲੜਾਈ ਝਗੜਾ, ਗਲੀ 'ਚ ਰਹਿੰਦੇ ਆ, ਸਾਡਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਅਗਰ ਬੇਟੇ ਨੇ ਸਾਡੇ ਕੋਈ ਆ ਤਾਂ ਤੁਹਾਡੇ ਕੋਲ ਮੈਂ ਮਾਫੀ ਮੰਗਣਾ। ਇੰਨੇ ਦੇਰ ਨੂੰ ਉਹਨਾਂ ਨੇ ਕੁਝ ਸੁਣਿਆ, ਉਹਦੇ ਡੈਡੀ, ਉਹਦੇ ਮੰਮੀ, ਉਹਦਾ ਜੀਜਾ, ਉਹਦੇ ਦੋਨੋਂ ਭਰਾ, ਉਹਦੀ ਭੈਣਾਂ ਨੇ ਮਿਲ ਕੇ ਸਾਡੇ ਦੀਪਕ ਨੂੰ ਮਾਰ ਛੱਡਿਆ ਸਰ, ਛੁਰਾ ਚਾਰਾ ਮਾਰ ਕੇ ਉਹਦੇ ਬਾਲ ਪੁੱਲ।
ਜਿਹਨਾਂ ਨੇ ਮਾਰਿਆ?
ਤੇ ਕੀ ਪਤਾ ਕਰਦੇ ਹੁਣ, ਸਾਰੇ ਕਹਿੰਦੇ ਚਿੱਟਾ ਵੇਚਦੇ, ਹੁਣ ਕੀ ਪਤਾ ਕੀ ਕਰਦੇ ਸਰ, ਇਸ ਗੱਲ ਦਾ ਆਪਾਂ ਨਹੀਂ।
ਤੁਹਾਡੇ ਇਲਾਕੇ 'ਚ?
5-6 ਸਾਲ ਹੋ ਗਏ ਆਏ ਜੀ।
ਅੱਛਾ, ਤੇ ਇਨਸਾਫ ਕੀ ਚਾਹੁੰਦੇ ਹੋ?
ਇਨਸਾਫ ਇਹੀ ਸਰ, ਮੇਰੀ ਪੂਰੀ ਸੁਣਵਾਈ ਹੋਣੀ ਚਾਹੀਦੀ ਹੈ, ਠੀਕ ਨਾ? ਜਿੱਦਾਂ ਮੇਰਾ ਬੇਟਾ ਗਿਆ ਨਾ ਸਰ, ਉਸੇ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਲੱਗਣੀ ਚਾਹੀਦੀ ਹੈ।
ਕਿੰਨੀ ਉਮਰ ਸੀ ਬੇਟੇ ਦੀ?
ਮੇਰਾ ਬੇਟਾ 24 ਸਾਲਾਂ ਦਾ ਸਰ।
ਵਿਆਹਿਆ ਸੀ?
ਨਹੀਂ ਸਰ, ਅਗਲੇ ਮਹੀਨੇ ਵਿਆਹ ਸੀ।
ਕੌਸ਼ਲ ਨਾਮ ਹੈ।
ਹਾਂਜੀ, ਕੀ ਗੱਲ ਹੋਈ ਭਾਈ ਇਹ?
ਰਾਤੀ ਕੁਛ ਨਹੀਂ ਸਰ, ਰਾਤੀ ਕੰਮ ਕਰਕੇ ਆਏ ਹਾਂ ਆਪਾਂ, 10 ਵਜੇ ਲੇਟ ਹੋ ਗਏ ਸੀ। ਪਾਣੀ ਪੀ ਕੇ ਤੇ ਨਾਲ ਹੀ ਇਹਨੂੰ ਭਰਾ ਨੂੰ ਛੱਡਣ ਗਏ ਥੋੜ੍ਹਾ ਇੱਥੇ ਮੋੜ ਤੱਕ, ਤੇ ਮੁੰਡਾ ਰੱਜਿਆ ਹੋਇਆ ਸੀ। ਉਹਨਾਂ ਦਾ ਚਿੱਟਾ ਲਾਉਂਦਾ ਨਾ, ਸਾਰਾ ਟੱਬਰ ਉਹਨਾਂ ਦਾ ਚਿੱਟੇ ਦਾ ਹੀ ਕੰਮ ਹੈਗਾ ਉਹਨਾਂ ਦਾ। ਤੇ ਇੱਧਰੋਂ ਜਾਂਦੇ ਪਏ ਆਪਾਂ, ਤੇਰੀ ਸਾਈਡ ਔਨ ਹੋ ਗਈ ਲੰਘਣ ਦੀ, ਉਹਨੂੰ ਲੰਘ ਤੂੰ। ਇਹਨੇ ਲਿਆ ਕੇ ਮੋਟਰਸਾਈਕਲ ਮੇਰੇ ਵਿੱਚ ਮਾਰਤਾ, ਰੱਜੇ ਦੇ ਖਲੋਤੇ ਨੂੰ ਖਲੋਣ ਦੀ ਬਾਹਰ ਨਹੀਂ ਗਈ ਸੀ।
ਕੀਤਾ ਜੀ?
ਇਹ ਮੇਰੇ ਹਿਸਾਬ ਨਾਲ ਜਿੰਨੇ ਵੀ ਚਾਰ ਦੋ ਭਰਾ ਉਹ ਹੈਗਾ ਸੀ, ਉਹਦਾ ਜੀਜਾ ਹੈਗਾ ਸੀ, ਉਹਦਾ ਡੈਡੀ ਹੈਗਾ ਸੀ, ਉਹਦੀ ਮੰਮੀ ਤੇ ਉਹਦੀ ਭੈਣ ਵੀ।
ਦੋ ਭਰਾ ਉਹ ਹੈਗੇ ਸੀ, ਇੱਕ ਉਹਦਾ ਜੀਜਾ, ਉਹਦਾ ਡੈਡੀ, ਉਹਦੀ ਮੰਮੀ, ਉਹਦੀ ਭੈਣ ਵੀ ਸੀ, ਉਹਦੀ
ਜਿਹੜੇ ਸਿਆਣੇ ਹੁੰਦੇ ਨੇ, ਲੜਾਈਆਂ ਛਡਾਉਂਦੇ ਨੇ ਕਿ ਬੱਚੋ ਲੜੋ ਨਾ। ਇਹ ਕੋ ਪਤਾ ਕਿੱਦਾਂ ਦੇ ਮਾਂ ਪਿਓ ਹੋ ਗਏ, ਪੂਰਾ ਟੱਬਰ ਹੀ ਅੰਦਰੋਂ ਫੜ ਕੇ ਜੋ ਆਂਦਾ ਹੱਥ 'ਚ ਚੁੱਕ ਕੇ ਮਾਰੀ ਜਾਂਦੇ ਪਏ ਸੀ ਰਾਤੀ।
ਤੇ ਆਪਣਾ
25 ਸਾਲ ਹੈਗੀ ਸੀ।
24 ਸਾਲ, 24 ਸਾਲ।
ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ?
ਹਾਂ, ਪਰਚਾ
ਹਾਂਜੀ,
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਦਰਜ ਕਰਾਇਆ।
ਕਹਿੰਦੇ ਪੂਰੀ ਕਾਰਵਾਈ ਕਰਾਂਗੇ,
ਪੂਰੀ ਕਾਰਵਾਈ ਕਰਾਂਗੇ, ਸਾਨੂੰ ਆਸ ਹੈਗੀ ਉਹਨਾਂ ਤੋਂ ਕਿ ਬਸ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਨ੍ਹਾਂ ਨੇ ਵੀ ਕੀਤਾ।
ਹਾਲੇ ਤੱਕ ਕਿਸੇ ਬੰਦੇ ਦੀ ਅਰੈਸਟ ਪਾਈ ਹੈ
ਕੀ ਅਰੈਸਟ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹਨਾਂ ਨੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਜੇ ਤਾਂ ਕੋਈ ਬੰਦੇ ਦੀ ਅਰੈਸਟ ਪਾਈ ਉਹਨਾਂ ਨੇ?
ਹਜੇ ਤੱਕ
ਨਹੀਂ ਸਰ, ਅਜੇ ਨਹੀਂ।
ਤੇ ਜਿਹੜੇ ਮੁੰਡੇ ਦਾ ਕਤਲ ਕੀਤਾ, ਉਹਦਾ ਕਿੰਨੇ ਵਿਆਹ ਕਦੋਂ ਸੀ?
ਕਿਸੇ ਨੇ ਨਹੀਂ ਪਾਈ। ਅਗਲੇ ਮਹੀਨੇ ਵਿਆਹ ਸੀ ਉਹਦਾ,
ਅੱਛਾ,
ਵਿਆਹ ਹੀ ਉਹਨੇ।
ਅਗਲੇ ਮਹੀਨੇ ਵਿਆਹ ਕਰਾਉਣਾ ਸੀ ਉਹਦਾ।
ਹਾਂਜੀ, कहाँ के रहने वाले हो?
ਆਪਾਂ ਇੱਧਰ ਹੀ ਤੇ ਰਹਿਣ ਵਾਲੇ ਹੈਗੇ ਆ,
ਕੀ ਗੱਲ ਹੋਈ ਤੁਹਾਡੇ?
ਇਲਾਕਾ
ਗੁਰਬਖਸ਼ ਨਗਰ।
ਕੀ ਗੱਲ ਹੋਈ ਰਾਤੀ?
ਗੱਲ ਕੁਛ ਵੀ ਨਹੀਂ ਹੋਈ। ਮੁੰਡੇ ਨੇ ਜੋ ਮੁੰਡੇ ਵਿਚਾਰੇ ਚੱਲੇ ਹੀ ਛੱਡਣ ਉਹਨੂੰ, ਤੇ ਉਹਨੂੰ ਪੈ ਗਿਆ ਮੁੰਡਾ ਉਹਦੇ ਵਿੱਚ ਲਿਜਾ ਕੇ ਮੋਟਰਸਾਈਕਲ ਵਾਲੇ।
ਭਾਜੀ, ਇਹ ਵੀਡੀਓ ਬੰਦ ਕਰ ਲਓ, ਰੀਡ ਕਰ ਦਿਓ।
ਤੇ ਉਹਨੇ ਕਿਹਾ ਕਿ ਭਾਜੀ ਥੋੜਾ ਤਰੀਕੇ ਨਾਲ ਚਲਾਓ। ਉਹਨੇ ਉਹ ਤਾਂ ਮੋਟਰਸਾਈਕਲ ਖਿਲਾਰ ਕੇ ਤੇ ਮੇਰੇ ਮੁੰਡੇ ਨੂੰ ਪੈ ਗਏ, ਤੇ ਮੇਰੇ ਮੁੰਡੇ ਨੂੰ ਪੈ ਗਏ। ਉਹ ਵਿਚਾਰਾ ਦਵਾਈ ਲੈ ਕੇ ਆਇਆ। ਉਹਨੇ ਕਿਹਾ ਕੀ ਹੋਇਆ? ਇਹਨੇ ਕਿਹਾ ਮੈਨੂੰ ਹੱਥੀਂ ਪੈ ਗਏ। ਇਹਨੂੰ ਫੜ ਲਿਆ ਹੱਥ ਤੋਂ ਉਹਨਾਂ ਨੇ, ਸਾਰੇ ਟੱਬਰ ਨੇ ਉਹਨੂੰ ਫੜ ਲਿਆ ਵਾ। ਉਹਨੂੰ ਫੜ ਕੇ ਤੇ ਅੰਦਰ ਖਿੱਚ ਕੇ ਚਾਕੂ ਮਾਰ ਕੇ ਉਹਨੂੰ ਧੱਕਾ ਮਾਰਤਾ ਬਾਹਰ। ਇਹ ਤੇ ਸੀਰੀਅਲ ਆ ਟੀਵੀਆਂ ਵਾਲਾ।
ਕਿੰਨੀ ਉਮਰ ਹੈ ਮੁੰਡੇ ਦੀ ਉਮਰ ਕਿੰਨੀ ਹੈ?
ਮੇਰੇ ਮੁੰਡੇ ਦੀ 25 ਸਾਲ ਉਮਰ ਸੀ।
ਤੇ ਆਪਣਾ ਹੁਣ।
ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਕੀਤਾ ਵਾ ਪੁਲਿਸ ਕੰਪਲੇਂਟ। ਉਹ ਤਾਂ ਕਹਿੰਦੇ ਪਏ ਤੁਹਾਡੀ ਪੂਰੀ ਸੁਣਵਾਈ ਹੋਏਗੀ।
ਹਾਲੇ ਤੱਕ ਕਿਸੇ ਬੰਦੇ ਨੂੰ ਅਰੈਸਟ ਪਾਈ ਹੈ ਪੁਲਿਸ ਨੇ?
ਨਹੀਂ, ਹੁਣ ਮੈਨੂੰ ਨਹੀਂ ਭਾਈ,
ਇਹ ਕਹਿੰਦੇ ਸਰ ਅਜੇ ਆਈ ਨਹੀਂ, ਤੁਹਾਨੂੰ ਦੱਸਣਾ ਜੇ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰਾ ਬੱਚਾ ਚਾਹੀਦਾ ਮੈਨੂੰ, ਮੈਨੂੰ ਇਨਸਾਫ ਚਾਹੀਦਾ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨਜੇ ਜਨਾਨੀਆਂ ਵੀ ਬੜੀਆਂ ਡਾਢੀਆਂ ਹੈਗੀਆਂ ਵਾ, ਗਾਲਾਂ ਕੱਢ ਦਿੰਦੀਆਂ ਸੀ ਰਾਤ।
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ACP central Amritsar posted ਹਾਂ। ਇੱਕ ਸਾਡੇ ਥਾਣਾ ਗੇਟ ਭੀਮਾ ਦੇ ਏਰੀਏ ਦੇ ਵਿੱਚ ਕੱਲ੍ਹ ਰਾਤ 10:45 ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ 3 ਦੇ ਵਿੱਚ, ਜਿਹਦੇ ਵਿੱਚ ਇੱਕ ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ 24 ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗੁਆਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਦੀਪਕ ਦੀ ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਅਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਆ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।